ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਮੇਰੇ ਪਿੱਛੇ ਤੁਸੀਂ 400 ਫੁੱਟ ਉੱਚਾ ਟਾਵਰ ਦੇਖ ਰਹੇ ਹੋ। ਇਹ ਉਹੀ ਟਾਵਰ ਹੈ ਜਿੱਥੇ ਕਿ 12 ਅਕਤੂਬਰ 2024 ਨੂੰ ਭਾਈ ਗੁਰਜੀਤ ਸਿੰਘ ਜੀ ਖਾਲਸਾ ਔਰ ਅੱਜ ਉਹਨਾਂ ਨੂੰ ਇਸ ਟਾਵਰ ਦੇ ਉੱਪਰ ਚੜ੍ਹਿਆਂ ਨੂੰ ਪੂਰਾ 1 ਸਾਲ ਹੋ ਗਿਆ ਔਰ ਉਸੇ ਸਬੰਧ ਦੇ ਵਿੱਚ ਅੱਜ ਵੱਡਾ ਇਕੱਠ ਹੋਇਆ। ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਈਆਂ, ਕਿਹੜੇ ਕਿਹੜੇ ਆਗੂ ਆਏ ਨੇ, ਕੁਝ ਹਰਿਆਣਾ ਸਿੱਖ ਜਥੇਬੰਦੀ ਤੋਂ ਆਗੂ ਆਏ ਨੇ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਵੀ ਇੱਥੇ ਪਹੁੰਚੇ ਨੇ, ਕੁਝ ਹੋਰ ਸੰਗਤਾਂ ਪਹੁੰਚੇ ਨੇ, ਸਾਰਿਆਂ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਔਰ ਲਾੜਲੀਆਂ ਫੌਜਾਂ ਵੀ ਆਈਆਂ ਨੇ। ਲਾੜਲੀਆਂ ਫੌਜਾਂ ਦੇ ਵਿੱਚ ਬਾਬਾ ਰਾਜਾ ਰਾਮ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹੋਰ ਵੀ ਜਿਹੜੀਆਂ ਸੰਗਤਾਂ ਇੱਥੇ ਆਈਆਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਕਰਾਂਗੇ। ਸੋ ਤੁਸੀਂ ਜ਼ਰੂਰ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ।
ਬਹੁਤ ਬਹੁਤ ਧੰਨਵਾਦ ਜੀ ਰਾਮ ਸਿੰਘ ਰਾਣਾ।
करेंगे। बेशक हिंदू धर्म हमारा है, लेकिन गुरु ग्रंथ साहब जान से प्यारा है। गुरु ग्रंथ साहब की बेअदबी या गीता, कुरान, बाइबल की बेअदबी बर्दाश्त नहीं करेंगे। आज का स्टेज से एक ही मैसेज है कि 13 तारीख तक या तो सरकारों के कान खुल जाने चाहिए, उनको दिखाई देना चाहिए कि ये
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ध्यान नहीं देगी तो हम 13 नवंबर को एक बहुत बड़ा निर्णय लेंगे। लेकिन अगर उससे पहले भाई को कुछ हो गया तो वो शायद ऐसा एक भी कोई सिख, कोई एक भी सनातनी या कोई भी एक मुस्लिम या ईसाई नहीं होगा जो यहाँ पहुंचे ना, और पूरा पंजाब के अंदर कोई भी सड़क खुली नहीं होगी। ये बेशक मेरे को जो मर्जी धारा लगाए, जो मर्जी मेरे को अंदर डालना अंदर डाले, बाहर डालना बाहर, बेशक मेरे एक एक शरीर की बोटी बोटी हो जाए, लेकिन अगर 13 तारीख तक कोई सरकार ने कानून नहीं बनाया और सरकार ने इस मांग को नहीं सुना तो हम कुछ भी बड़ा डिसीजन लेने के लिए मजबूर होंगे। और मैं पूरी साध संगत जो यहाँ पहुंच चुकी है और जो नहीं पहुंची उनसे एक वादा मांगता हूं कि 13 नवंबर को समाने की सड़कों पे भी यहाँ इतनी संगत होनी चाहिए कि पता लगे देश को, पता लगे पूरी दुनिया को कि सिख धर्म अकेला नहीं है, ये सिखी के आज नहीं है। मेरे को तो कई दफा शर्म आती है, अपने आप को भगवंत मान सिख कहलाता है। नहीं, अगर सिख है तो फिर वो आज 3 दिन पहले पांच गुरु ग्रंथ साहिबों के अंगों को कैसे एक दुष्ट ने जलाया? क्या, कहाँ रह रहे हैं हम? हमें कोई धर्म नहीं है, इस चीज के लिए हम आवाज ना उठाएं। हमारा सबसे पहले धर्म है अपने गुरु ग्रंथों का मान सम्मान करना। जितने भी गुरु साहिबान हुए, उन्होंने अकेले सिखों के लिए लड़ाई नहीं लड़ी, उन्होंने देश के लिए लड़ाई लड़ी, उन्होंने सभी धर्मों की लड़ाई लड़ी। उन्होंने कभी नहीं सोचा, अपने पूरे परिवारों को वार दिया, सिर्फ किसके लिए? देश को बचाने के लिए। आज पूरी देश के अंदर जितना भी मेरा भाईचारा, जितना भी मेरा सिख भाईचारा जितना भी मेरा सनातन भाईचारा, जितना मेरा हिंदू, सिख, ईसाई।
ਔਰ ਕਿਵੇਂ ਦੇਖਦੇ ਹੋ ਖਾਲਸਾ ਜੀ, ਜਿਹੜੇ ਇੱਕ ਸਾਲ ਤੋਂ ਲਗਭਗ ਇੱਕ ਸਾਲ ਪੂਰਾ ਹੋ ਗਿਆ ਔਰ ਦੂਸਰੇ ਸਾਲ ਦੇ ਵਿੱਚ ਅੱਜ ਸਿੱਖ ਚਲਾ ਗਿਆ, ਕਿਵੇਂ ਦੇਖਦੇ ਹੋ ਸਭ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਆਪਣਾ ਵੀਰ ਗੁਰਜੀਤ ਸਿੰਘ ਜਿਹੜਾ ਟਾਵਰ ਤੇ ਬੈਠਾ ਨਾ, ਕਾਫੀ ਦਿੱਕਤ ਪਰੇਸ਼ਾਨੀ ਆ ਰਹੀ। ਮੇਰੀ ਕੱਲ ਵੀ ਰਾਤ ਨੂੰ ਵੀਰ ਗੁਰਜੀਤ ਸਿੰਘ ਨਾਲ ਗੱਲ ਹੋਈ ਹੈ, ਕਹਿ ਲਓ ਪਿਸ਼ਾਬ ਵਾਲੀ ਜਗ੍ਹਾ ਤੋਂ ਹੁਣ ਨਾ ਬਲੱਡ ਆਉਣਾ ਸ਼ੁਰੂ ਹੋ ਗਿਆ, ਮਤਲਬ ਕਾਫੀ ਹਾਲਤ ਗੰਭੀਰ ਆ। ਇਹਦੇ ਤੇ ਸਾਨੂੰ ਸਖਤ ਐਕਸ਼ਨ ਲੈਣਾ ਪੈਣਾ, ਫੇਰ ਜਾ ਕੇ ਸਰਕਾਰਾਂ ਨੇ ਕਾਨੂੰਨ ਬਣਾਉਣਾ। ਤੇ ਜੇ ਆਪਾਂ ਕਹੀਏ ਢਿੱਲੇ ਮੱਠੇ ਪਹਿਰੇ ਲਾ ਦਈਏ, ਫਿਰ ਸਰਕਾਰ ਕਾਨੂੰਨ ਕਦੀ ਵੀ ਨਹੀਂ ਬਣਾਏਗੀ। ਸਰਕਾਰ ਤੇ ਵੇਟ ਕਰਦੀ ਤੁਸੀਂ ਇੱਥੇ ਬੈਠੇ ਰਹੋ, ਭਾਵੇਂ 2 ਮਹੀਨੇ ਬੈਠੇ ਰਹੋ, ਕਦੀ ਕਾਨੂੰਨ ਨਹੀਂ ਬਣਨਾ। ਬਿਲਕੁਲ ਜਿੰਨਾ ਚਿਰ ਆਪਾਂ ਸੰਘਰਸ਼ ਤੇਜ਼ ਨਹੀਂ ਨਾ ਕਰਦੇ, ਓਨਾ ਚਿਰ ਹੱਲ ਨਹੀਂ ਨਿਕਲਣਾ।
ਉਹਨਾਂ ਨੇ ਸਰਕਾਰ ਨੇ ਇਹ ਕਿਹਾ ਸੀਗਾ ਵੀ ਅਸੀਂ ਸਾਰਿਆਂ ਦੀ ਲੋਕਾਂ ਦੀ ਰਾਇ ਲੈਣੀ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਸਾਰੇ ਧਰਮਾਂ ਦੇ ਲੋਕ ਉਰੇ ਆਏ ਨੇ, ਸਿੱਖ ਪੰਥਕ ਜਥੇਬੰਦੀਆਂ, ਇੱਥੇ ਮੁਸਲਮਾਨ ਵੀਰ ਉਹਨਾਂ ਦੇ ਆਗੂ, ਇੱਥੇ ਈਸਾਈ ਧਰਮ ਦੇ ਆਗੂ, ਇੱਥੇ ਸਨਾਤਨ ਹਿੰਦੂ ਧਰਮ ਦੇ ਆਗੂ ਆਏ ਹੋਏ ਨੇ। ਜਦੋਂ ਉਹ ਸਾਰੇ ਕਹਿ ਰਹੇ ਨੇ ਵੀ ਕਾਨੂੰਨ ਬਣਨਾ ਚਾਹੀਦਾ, ਫਿਰ ਬਣਾਓ। ਦੂਸਰਾ ਨੰਬਰ, ਭਾਰਤ ਦੇ ਵਿੱਚ ਜਿਹੜਾ ਕਾਨੂੰਨ ਹੈ, ਸੁਪਰੀਮ ਕੋਰਟ ਸਭ ਤੋਂ ਵੱਡੀ ਅਦਾਲਤ ਆ। ਸੁਪਰੀਮ ਕੋਰਟ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਵਿੰਗ ਗੁਰੂ ਦਰਜਾ ਦਿੱਤਾ, ਜਿੰਦਾ ਗੁਰੂ, ਲਿਵਿੰਗ ਗੁਰੂ ਦਾ ਦਰਜਾ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਜਿੰਦਾ ਨੇ। ਫਿਰ ਜਦੋਂ ਕੋਈ ਜਿਉਂਦੇ ਨੂੰ ਕਤਲ ਕਰੂਗਾ, ਫਿਰ ਉਹਦੇ ਤੇ ਕਿਹੜਾ ਧਾਰਾ ਲੱਗਦੀ ਆ? 302 ਲੱਗਦੀ ਆ ਨਾ। ਫਿਰ ਅਸੀਂ ਕਿਉਂ ਕਹਿਣਾ ਵੀ 295 ਲੱਗੇ? ਉਹਦੇ ਤੇ 295 ਦੇ ਨਾਲ ਮਰਡਰ ਦਾ ਕੇਸ 302 ਵੀ ਲੱਗਣੀ ਚਾਹੀਦੀ ਆ।
ਬਾਬਾ ਜੀ, ਇਹ ਮਤਲਬ ਕਿਤੇ ਨਾ ਕਿਤੇ ਜਾਣਬੁੱਝ ਕੇ ਦੇਰੀ ਕਰ ਰਹੀ ਹੈ ਸਰਕਾਰ ਤੁਹਾਡੇ ਸਾਹਮਣੇ।
ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇਹੀ ਕਾਨੂੰਨ ਬਣਨਾ ਚਾਹੀਦਾ। ਉਹੀ ਆ, ਜਾਣਬੁੱਝ ਕੇ ਦੇਰੀਆਂ ਨੇ। 10 ਸਾਲ ਤੋਂ ਇਹ ਸਾਰੇ ਜਿਹੜੀ ਕੋਈ ਸਰਕਾਰ ਬਣਦੀ ਆ, ਉਹਦੀ ਸਿਆਸਤ ਕਰਦੀ ਆ ਬੇਅਦਬੀਆਂ ਦੇ ਮੁੱਦੇ ਤੇ।
ਜੀ ਜੀ
ਪਰ ਜੇ ਨਹੀਂ ਇਹ ਕੁਝ ਕਰਨਗੇ, ਫਿਰ ਬਾਦਲਾਂ ਦਾ ਹਾਲ ਦੇਖ ਲੈਣ, ਕਾਂਗਰਸ ਦਾ ਹਾਲ ਦੇਖਣ, ਫਿਰ ਲੋਕ ਇਹਨਾਂ ਦਾ ਵੀ ਹਾਲ ਉਹੀ ਕਰ ਦੇਣਗੇ ਨਾ।
ਜੀ, ਔਰ ਸੰਘਰਸ਼ ਬਾਬਾ ਜੀ ਫਿਰ ਤੇਜ਼ ਨਹੀਂ ਹੋਏਗਾ?
ਜੇ ਨਹੀਂ ਬਣਾਉਣਗੇ ਫਿਰ ਤੇਜ਼ ਹੋਊਗਾ, ਸਾਰਾ ਕੁਝ ਹੋਊਗਾ,
ਬਿਲਕੁਲ, ਜੋ ਵੀ ਫਿਰ ਆਪਣੇ ਤੋਂ ਬਣ ਪਾਏਗਾ ਫਿਰ ਉਹ ਕਰਾਂਗੇ, ਹਨਾ ਜੀ।
ਕਰਾਂਗੇ, ਸਾਰਾ ਕੁਝ ਕਰਾਂਗੇ। ਦੇਖੋ, ਕਾਨੂੰਨ ਜਿੰਨਾ ਚਿਰ ਕਾਨੂੰਨ ਨਹੀਂ ਬਣਾਉਂਦੇ, ਅਸੀਂ ਖਹਿੜਾ ਅਸੀਂ ਨਹੀਂ ਛੱਡਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ ਜੀ।
ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ ਬੇਟਾ ਜੀ, ਮੈਂ ਪਿਆਰੀ ਸਾਧ ਸੰਗਤ ਜੀ ਨੂੰ ਤੇ ਜਿਹੜੀ ਵੀ ਸਾਧ ਸੰਗਤ ਆਈ ਹੈ, ਜ਼ਿਆਦਾ ਬਾਹਰ ਤੋਂ ਆਈ ਹੈ, 95% ਸੰਗਤ ਬਾਹਰ ਤੋਂ ਆਈ ਹੈ। ਅਸੀਂ ਬਾਹਰ ਦਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਸ਼ੁਕਰ ਕਰਦੇ ਹਾਂ। ਮੈਂ ਕਹਿੰਦੇ ਵੀ ਲੰਮੀਆਂ ਉਮਰਾਂ, ਤੰਦਰੁਸਤੀਆਂ, ਘਰ 'ਚ ਖੁਸ਼ੀਆਂ ਹੋਣ। ਜਿਹੜੀ ਸੰਗਤ ਅੱਜ ਉਰੇ ਮੋਰਚੇ ਦੇ ਵਿੱਚ ਸ਼ਾਮਲ ਹੋਈ ਹੈ, ਅਸੀਂ ਰਹੀਏ ਨਾ ਰਹੀਏ, ਇਹ ਜ਼ਰੂਰ ਕਾਨੂੰਨ ਜ਼ਰੂਰ ਬਣ ਜੇ।
ਰਾਮਪੁਰਾ ਫੂਲ ਤੋਂ ਆਉਂਦੇ ਹੋ ਹਨਾ ਜੀ, ਔਰ ਇੱਕ ਸਾਲ ਤੋਂ ਲਗਾਤਾਰ ਹਾਜ਼ਰੀ ਲਵਾ ਰਹੇ ਹੋ, ਔਰ ਕੀ ਲੱਗਦਾ ਕੋਈ ਸਰਕਾਰ ਨਰਮ ਹੋਈ ਹੈ ਜਾਂ ਜਿਉਂ ਦੇ ਤਿਉਂ ਗੱਲ ਉੱਥੇ ਖੜੀ ਹੈ?
ਹਾਂਜੀ ਹਾਂਜੀ ਹਾਂਜੀ।
ਦੇਖੋ, ਲੰਮੇ ਸੰਘਰਸ਼ ਤੋਂ ਬਾਅਦ ਲਗਾਤਾਰ ਆਪਾਂ ਲੰਮਾ ਸੰਘਰਸ਼ ਕਰਿਆ, 1 ਸਾਲ ਦਾ ਸਮਾਂ ਹੋ ਚੁੱਕਿਆ ਆਪਾਂ ਨੂੰ ਸੰਘਰਸ਼ ਕਰਦਿਆਂ ਨੂੰ। ਗੁਰਜੀਤ ਸਿੰਘ ਖਾਲਸਾ ਜੀ ਡਟੇ ਹੋਏ ਆ। ਜਿਹੜੀ ਕਮੇਟੀ ਆ, ਮੈਂ ਕਮੇਟੀ ਮੈਂਬਰ ਵੀ ਆ ਨਾਲ ਇੱਥੋਂ ਦੀ, ਜਿਹੜੀ ਕਮੇਟੀ ਬਣੀ ਹੋਈ ਹੈਗੀ ਟਾਵਰ ਮੋਰਚੇ ਦੀ। ਤਾਂ ਲੰਮੇ ਸੰਘਰਸ਼ ਤੋਂ ਬਾਅਦ ਹੁਣ ਆਪਾਂ ਨੂੰ ਕੁਛ ਇਹੋ ਜਿਹਾ ਸੁਨੇਹਾ ਮਿਲਿਆ ਅੱਜ ਵੀ ਜਿਹਦੇ ਨਾਲ ਆਪਣੇ 'ਚ ਖੁਸ਼ੀ ਦੀ ਲਹਿਰ ਹੈ। ਅਸੀਂ ਸਰਕਾਰ ਨੂੰ ਇੰਨਾ ਕੁ ਮੈਸੇਜ ਦੇਣਾ ਚਾਹੁੰਦੇ ਆ ਵੀ ਹਜੇ ਵੀ ਸਰਕਾਰ ਆਪਣੀ ਇੱਜ਼ਤ ਬਚਾ ਸਕਦੀ ਹੈ, ਬਚਾ ਲੇ, ਕਿਉਂਕਿ ਹਜੇ ਵੀ ਅਗਰ ਉਹ ਕਾਨੂੰਨ ਬਣਾ ਦਿੰਦੀ ਆ ਤਾਂ ਜਿਵੇਂ ਆਪਾਂ ਸਿਆਣੇ ਕਹਿੰਦੇ ਨੇ, ਡੁੱਲੇ ਬੇਰ ਦਾ ਕੁਝ ਵਿਗੜਿਆ ਨਹੀਂ, ਇਕੱਠੇ ਕਰ ਲਓ, ਉਹ ਗੱਲ ਹੋ ਸਕਦੀ ਆ। ਜੇ ਹਜੇ ਵੀ ਉਹਦੀ ਮਨਸ਼ਾ ਦੇ ਵਿੱਚ ਖੋਟ ਆ ਤਾਂ ਫਿਰ ਦੇਖੋ ਕਾਨੂੰਨ ਤਾਂ ਬਣਨੇ ਹੀ ਬਣਨੇ ਆ। ਜਿਹੜਾ ਮੋਰਚਾ ਡਟਿਆ ਹੋਇਆ, ਇਹ ਮੋਰਚਾ ਕਦੇ ਪਿੱਛੇ ਨਹੀਂ ਹਟੂਗਾ, ਕਿਉਂਕਿ ਜੇ ਪਿੱਛੇ ਹਟਣਾ ਹੁੰਦਾ ਤਾਂ ਸਾਲ ਨਹੀਂ ਚੱਲਦਾ ਸੀਗਾ। ਤਾਂ ਗੁਰਜੀਤ ਸਿੰਘ ਖਾਲਸਾ ਜੀ ਦਾ ਪਰਖ ਹੋ ਹੀ ਰਹੀ ਆ, ਉਹਦੇ ਸਮਰਥਕ ਜਿਹੜੇ ਹੈਗੇ ਨੇ ਵੀ ਕਿੰਨੇ ਕੁ ਪਿੱਛੇ ਹਟਦੇ ਆ। ਇੱਕ ਸਾਲ ਦੇ ਵਿੱਚ ਵੀ ਕਿੰਨਾ ਕੁ ਫਰਕ ਪੈਂਦਾ, ਵੀ ਕਿੰਨੀ ਕੁ ਜਨਸੰਖਿਆ ਘਟਦੀ ਹੈਗਾ। ਕਰ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਸਾਲ ਦੇ ਵਿੱਚ ਜਿੰਨੇ ਮੋਰਚੇ ਦੇ ਵਿੱਚ ਆਉਂਦੇ ਸੀ, ਉਹ ਡਬਲ ਆਉਣੇ ਸ਼ੁਰੂ ਹੋ ਗਏ। ਤੁਸੀਂ ਦੇਖ ਹੀ ਰਹੇ ਹੋ ਸਾਰਾ ਸਿਸਟਮ ਰੋਜ਼। ਵਾਹਿਗੁਰੂ ਦੀ ਕਿਰਪਾ ਹੋਈ ਆ, ਆਪਾਂ ਨੂੰ ਸੁਨੇਹਾ ਚੰਗਾ ਮਿਲਿਆ, ਕਿਉਂਕਿ ਇਹ ਇਕੱਠ, ਜੇ ਕੋਈ ਇਸ ਇਕੱਠ ਨੂੰ ਹਿਲਾਉਣ ਦੀ ਕੋਸ਼ਿਸ਼ ਕਰੂਗਾ ਤਾਂ ਇਹ ਇਕੱਠ ਹਜ਼ਾਰਾਂ ਤੇ ਲੱਖਾਂ ਦੀ ਗਿਣਤੀ 'ਚ ਹੋ ਜਾਣਾ। ਇਹ ਨਹੀਂ ਹੈਗਾ ਵੀ ਇਹ ਇਕੱਠ ਘਟੂਗਾ। ਤੁਸੀਂ ਸਿੰਘਾਂ ਦਾ ਇਤਿਹਾਸ ਚੈੱਕ ਕਰ ਲਓ, ਹੁਣ ਤੱਕ ਦਾ ਸਾਰਾ ਇਤਿਹਾਸ ਚੈੱਕ ਕਰ ਲਓ, ਜਿੱਥੇ ਵੀ ਕੋਈ ਜ਼ਬਰ ਹੋਇਆ ਤਾਂ ਸਿੰਘ ਉੱਥੇ ਵੱਡੀ ਗਿਣਤੀ ਦੇ ਵਿੱਚ ਆਏ ਨੇ। ਤਾਂ ਇਹ ਕਹਿਣ ਦਾ ਮਤਲਬ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਹੈ।
ਔਰ ਖਾਲਸਾ ਚੜ੍ਹਦੀ ਕਲਾ 'ਚ ਨੇ?
ਖਾਲਸਾ ਜੀ ਚੜ੍ਹਦੀ ਕਲਾ 'ਚ ਨੇ। ਗੱਲ ਕਰ ਵੀ ਸਰੀਰ ਦੀ ਹਾਲਤ ਥੋੜੀ ਜਿਹੀ ਢਿੱਲੀ ਹੈ ਬਹੁਤ ਜ਼ਿਆਦਾ, ਕਿਉਂਕਿ ਸਰੀਰ ਦੇ ਵਿੱਚੋਂ ਬਲੱਡ ਆ ਰਿਹਾ, ਅੱਜ ਨੱਕ ਦੇ ਵਿੱਚੋਂ ਵੀ ਬਲੱਡ ਆਇਆ।
ਔਰ ਮੋਰਚਾ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹੇਗਾ?
ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇਗਾ ਜੀ, ਤੇ ਬਹੁਤ ਜਲਦੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਆਪਾਂ ਇਹ 'ਚ ਫਤਿਹ ਹਾਸਲ ਕਰਾਂਗੇ।
ਅਮਿਤੋਜ ਵੀਰ ਜੀ, ਸਮਾਣੇ ਦੀ ਧਰਤੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਕਤਾਰਾ ਬੋਲੇ ਪੰਜਾਬੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਔਰ ਕੀ ਲੱਗਦਾ, ਸਰਕਾਰ ਕੁਝ ਨਰਮ ਹੈ ਜਾਂ ਉਦਾਂ ਹੀ?
ਦੇਖੋ, ਸਰਕਾਰ ਹਾਰਦਿਕ ਕੋਸ਼ਿਸ਼ ਕਰ ਰਹੀ ਹੈ ਕਿ ਇਹਨੂੰ ਕਾਨੂੰਨ ਨਾ ਬਣਾਵੇ। ਅਦਰਵਾਈਜ਼ ਤੁਸੀਂ ਮੈਨੂੰ ਦੱਸੋ ਕਿ ਅਸੀਂ ਸੈਸ਼ਨ ਤੇ ਲੈ ਆਏ, ਔਰ ਲੈ ਕੇ ਆਏ ਉਹ ਜੋ ਉੱਤੇ ਬੈਠੇ ਹੋਏ ਨੇ, 400 ਫੁੱਟ ਉੱਚੇ, ਜੋ ਬੈਠ ਕੇ ਇੱਕ ਇਸ ਮੋਰਚੇ ਦੀ ਰੀੜ੍ਹ ਦੀ ਹੱਡੀ ਨੇ, ਅਸੀਂ ਉੱਥੋਂ ਤੱਕ ਲੈ ਆਏ। ਮੈਨੂੰ ਦੱਸੋ, ਹੁਣ ਤੱਕ ਪੰਜਾਬ ਅਸੈਂਬਲੀ ਦੀ ਹਿਸਟਰੀ 'ਚ ਕਿਤੇ ਵੀ ਕੋਈ ਬਿੱਲ ਸਟੈਂਡਿੰਗ ਕਮੇਟੀ ਨੂੰ 6 ਮਹੀਨੇ ਲਈ ਦਿੱਤਾ ਗਿਆ ਹੈ? ਜੀ ਨਹੀਂ। ਇਹ ਹਿਸਟਰੀ ਹੈ। ਜਦੋਂ ਇਹਨਾਂ ਨੇ ਵਾਟਰ ਐਕਟ ਦੀ ਅਮੈਂਡਮੈਂਟ ਕਰਨੀ ਸੀ 74 ਵਾਲੇ ਦੀ, ਉਦੋਂ ਤਾਂ ਇਹਨਾਂ ਨੇ 2 ਮਿੰਟ 'ਚ ਕਰਤੀ ਕਿ ਲੋਕਾਂ ਨੂੰ ਜੋ ਮਾਰ ਰਹੇ ਨੇ ਗੰਦਾ ਪਾਣੀ ਥੱਲੇ ਪਾ ਕੇ, ਉਹਨਾਂ ਨੂੰ ਸਜ਼ਾ ਨਹੀਂ ਹੋਊਗੀ। ਆਂਹਦੇ ਜੀ ਇਹਨਾਂ ਨੂੰ ਜੁਰਮਾਨਾ ਕਰੋ ਤੇ ਛੱਡ ਦਿਓ। ਤੇ ਜਦੋਂ ਬੇਅਦਬੀ ਦਾ ਬਿੱਲ ਬਣਾਉਣਾ ਹੈ, ਉਦੋਂ 6 ਮਹੀਨੇ। ਇਹ ਟਾਲਣ ਦੇ ਤਰੀਕੇ ਸੀ। ਉਸ ਬੰਦੇ ਦੀ ਪਰਖ ਹੋ ਰਹੀ ਹੈ, ਸਾਡੀ ਸਾਰਿਆਂ ਦੀ ਪਰਖ ਹੋ ਰਹੀ ਹੈ ਕਿ ਛੋਟੀ ਜਿਹੀ ਗਲਤੀ ਕਰਨ, ਗਲਤ ਦਿਸ਼ਾ ਵੱਲ ਜਾਣ ਤੇ ਅਸੀਂ ਇਹਨੂੰ ਹੇਵਾਈ ਕਰ ਦਈਏ, ਜਿਵੇਂ ਪਹਿਲਾਂ ਕਰਦੇ ਰਹੇ। ਉਹ ਆਪਾਂ ਨਹੀਂ ਕਰਨ ਦੇਣਾਗਾ। ਸਰਕਾਰ ਚਾਹੁੰਦੀ ਨਹੀਂ, ਪਰ ਆਪਾਂ ਸਰਕਾਰ ਨੂੰ ਮਜਬੂਰ ਕਰਨਾ ਹੈ, ਕਿਉਂਕਿ ਸਰਕਾਰ ਉੱਤੋਂ ਨਹੀਂ ਡਿੱਗੀ, ਆਪਾਂ ਬਣਾਈ ਹੈ, ਆਪਾਂ ਬਣਾਈ ਹੈ, ਇਹ ਸਾਡੇ ਕਰਕੇ ਬਣੀ ਹੈ, ਤਾਂ ਇਹਨੂੰ ਬਣਾਉਣਾ ਪਊਗਾ, ਨਹੀਂ ਇਹ ਜਾਊਗੀ।
ਆਪਾਂ ਬਣਾਈ ਹੈ।
ਜਿਹੜਾ ਗਊਆਂ ਦਾ ਇੱਕ ਸਰਕਲ ਚੱਲਿਆ ਹੋਇਆ, ਬਹੁਤ ਜ਼ਿਆਦਾ ਅਜਾਈਂ ਜਾਨਾਂ ਗਵਾਚ ਰਹੇ ਨੇ ਪੰਜਾਬ, ਹਰਿਆਣਾ, ਹਿਮਾਚਲ, ਔਰ ਬਹੁਤ ਜ਼ਿਆਦਾ ਨੌਜਵਾਨ ਜਿਵੇਂ ਹੁਣ ਜਵੰਦਾ ਭਾਜੀ, ਬਸ ਇੱਕੋ ਹੀ ਵਿਊ, ਕੀ ਕਹਿਣਾ ਚਾਹੋਗੇ ਉਸ ਬੇਸ ਤੇ?
ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਔਰ ਕੱਲਾ ਰਾਜਵੀਰ ਜਵੰਦੇ ਹੋਰਾਂ ਦਾ ਹੀ ਦੁੱਖ ਨਹੀਂ ਸਾਨੂੰ ਝੱਲਣਾ ਪੈ ਰਿਹਾ। Thank God ਕਿ 2 ਮਹੀਨੇ ਪਹਿਲਾਂ ਹਰਭਜਨ ਮਾਨ ਦਾ ਵੀ ਐਂ ਹੀ ਐਕਸੀਡੈਂਟ ਹੋਇਆ ਸੀ ਔਰ ਉਹਦੀਆਂ ਪਸਲੀਆਂ ਵਸਲੀਆਂ ਸਭ ਟੁੱਟ ਗਈਆਂ ਸੀ। ਉਹ ਇੱਕ ਬੈਠੀ ਹੋਈ ਗਾਂ ਦੇ ਉੱਤੋਂ ਹੀ ਗੱਡੀ ਪਲਟੀ ਸੀ ਸਵੇਰ 4 ਵਜੇ ਹਰਿਆਣੇ 'ਚ। ਔਰ ਕੱਲੇ ਉਹੀ ਨਹੀਂ, ਇਹ ਤਾਂ ਸੈਲੀਬ੍ਰਿਟੀ ਨੇ, ਆਪਾਂ ਨੂੰ ਪਤਾ ਲੱਗ ਗਿਆ, ਪਤਾ ਹੀ ਨਹੀਂ ਕਿੰਨੇ ਹੋਰ ਲੋਕ ਨੇ ਜਿਹੜੇ ਹਰ ਰੋਜ਼ ਮਰ ਰਹੇ ਨੇ। ਮੈਂ ਕਿਉਂਕਿ ਤੁਰਿਆ ਹੀ ਫਿਰਦਾ ਰਹਿੰਦਾ, ਮੈਂ ਕਿੰਨੇ ਵਾਰੀ ਰਾਤ ਨੂੰ ਜਮਾਂ ਨੇੜੇ ਆ ਕੇ ਬ੍ਰੇਕ, ਔਰ ਅਸੀਂ ਹੌਲੀ ਚੱਲਦੇ ਆਂ ਕਿ ਕਾਹਲੀ ਨਾ ਕਰੀਏ, ਨਹੀਂ ਤਾਂ ਪਤਾ ਨਹੀਂ ਲੱਗਣਾਗਾ। ਮੈਂ ਇਹਨਾਂ ਨੂੰ ਇੱਕੋ ਪੁੱਛਣਾ ਚਾਹੁੰਦਾ ਸੈਂਟਰ ਗਵਰਨਮੈਂਟ ਨੂੰ ਕਿ 5% ਦਾ ਤੁਸੀਂ ਸੈਸ ਲੈਂਦੇ ਹੋ, 5% ਦਾ ਟੈਕਸ ਹੈ, ਬਹੁਤ ਵੱਡਾ ਟੈਕਸ ਹੈ।
ਬਹੁਤ ਵੱਡਾ ਟੈਕਸ 5%
ਉਹ ਦੱਸਣਗੇ ਕਿ ਉਹ ਕਿੱਥੇ ਇਸਤੇਮਾਲ ਹੋ ਰਿਹਾ ਹੈ। ਔਰ ਨਾਲ ਨਾਲ ਮੈਂ ਪੁੱਛੂੰਗਾ ਭਗਵੰਤ ਮਾਨ ਸਰਕਾਰ ਨੂੰ ਕਿ ਸਟੇਟ ਦੇ ਲੈਵਲ ਤੇ ਸਟੇਟ ਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦਾ ਕੰਮ ਚੀਫ ਮਿਨਿਸਟਰ ਦਾ ਹੁੰਦਾ। ਕਿ ਸਮਾਣੇ 'ਚ ਹੀ ਵੇਖ ਲਿਓ ਜੇ ਕਿੰਨਾ ਸੜਕਾਂ ਦਾ ਹਾਲ ਕੀ ਹੈ। ਔਰ ਰਾਜਪੁਰੇ ਵਿੱਚ ਦੀ ਜਾਣਾ ਅਸੀਂ, ਰਾਜਪੁਰੇ ਜਾ ਕੇ ਮੇਨ ਬਾਜ਼ਾਰ ਵਿੱਚ ਦੀ ਜਾਣਾ, ਉੱਥੇ ਹਾਲ ਵੇਖਿਓ ਜੇ ਕੀ ਹੈ।
ਕਿਸ ਕਾਰਨ ਕਰਕੇ ਸਰਕਾਰਾਂ ਜਿਹੜੀਆਂ ਇਹੋ ਜਿਹੀਆਂ ਇੱਕ ਬਹੁਤ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਸਾਈਡ ਕਰ ਰਹੀਆਂ ਨੇ ਔਰ ਰੋਜ਼ ਮੌਤਾਂ ਹੋ
ਮੈਨੂੰ ਇੱਕ ਦੱਸੋ ਲੈ ਵੀ ਇਹੀ ਗੱਲਾਂ ਇੰਗਲੈਂਡ, ਅਮਰੀਕਾ, ਕੈਨੇਡਾ 'ਚ ਕਿਉਂ ਨਹੀਂ ਹੁੰਦੀਆਂ? ਉੱਥੋਂ ਦੇ ਲੀਡਰ ਉੱਤੋਂ ਕੋਈ ਸਪੈਸ਼ਲ ਸਟੰਪ ਲਾ ਕੇ ਆਏ ਨੇ? ਕੋਈ ਮੋਹਰ ਲੱਗੀ ਹੈ ਉਹਨਾਂ ਤੇ? ਪਤਾ ਕੀ ਹੈ ਕਾਰਨ? ਲੋਕ ਡਿਮਾਂਡ ਕਰਦੇ ਨੇ ਔਰ ਸਾਡੇ ਲੋਕ ਡਿਮਾਂਡ ਨਹੀਂ ਕਰਦੇ। ਇਸੇ ਲਈ ਅਸੀਂ ਅੱਡੀਆਂ ਤੇ ਗੱਡੀਆਂ ਘਸਾਉਂਦੇ ਫਿਰਦੇ ਆਂ ਕਿ ਲੋਕਾਂ ਨੂੰ ਦੱਸੀਏ ਤੁਹਾਡੀਆਂ ਡਿਮਾਂਡਸ ਕਿਹੜੀਆਂ ਨੇ। 35 ਤੋਂ ਜ਼ਿਆਦਾ ਮੁੱਦੇ ਨਹੀਂ ਸਾਡੇ, ਉਹਨਾਂ ਦੇ ਸਭ ਮੁੱਦੇ ਜੋੜ ਲਓ, ਥੋੜੇ ਜਿਹੇ ਵੱਧ ਜਾਣਗੇ। ਉਹਨਾਂ ਦੀ ਡਿਟੇਲ ਲੈ ਕੇ ਵੋਟ ਪਾ ਲਈਏ ਔਰ ਇਹਨਾਂ ਨੂੰ ਕਹੀਏ ਉਹਦੇ ਤੇ ਡਿਸਕਸ਼ਨ ਕਰੋ, ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ ਪੰਜਾਬ ਨੰਬਰ 1 ਸੂਬਾ ਵੀ ਬਣੂ ਤੇ ਦੇਸ਼ ਵੀ ਨੰਬਰ 1 ਬਣ ਜਾਊ। ਅਸੀਂ ਜਦੋਂ ਵੋਟ ਪਾਉਣੇ ਆ, ਉਦੋਂ ਅਸੀਂ ਪਾਉਂਦੇ ਨਹੀਂ ਕਿ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਜੱਟ ਹਾਂ, ਮੈਂ ਦਲਿਤ ਹਾਂ, ਮੇਰਾ ਇਹਨੇ ਕੰਮ ਕਰਾਤਾ ਸੀ, ਜਿੰਦਾਬਾਦ ਆ, ਇੱਧਰ ਆ ਤੇ ਮੈਂ ਇੱਧਰ ਆ। ਕਿਤੇ ਮੁੱਦਿਆਂ ਤੇ ਵੋਟ ਪਾਈ ਹੈ? ਇੱਥੇ ਹੀ 7 ਬੱਚੇ ਗੁਜ਼ਰ ਗਏ ਸੀ, ਮੰਦਿਰ ਦੇ ਸਾਹਮਣੇ ਬੈਠੇ ਸੀ ਵਿਚਾਰੇ। ਅਸੀਂ ਉਹਨਾਂ ਨੂੰ ਲੈ ਕੇ ਉੱਤੇ ਸੜਕ ਤੇ ਬਹਿ ਗਏ ਜਾ ਕੇ। ਫਿਰ ਨਾਲ ਦੀ ਨਾਲ ਮੁੱਖ ਮੰਤਰੀ ਆਇਆ, ਇਹਨਾਂ ਦਾ ਡੀਐਸਪੀ ਤੇ ਉਹ ਕੀ ਸੀ ਇੱਕ ਐਸਡੀਐਮ ਵਗੈਰਾ, ਉਹ ਹਟਾਏ ਗਏ, ਸਸਪੈਂਡ ਨਹੀਂ ਕੀਤੇ, ਹਟਾਏ ਗਏ। ਜਿਨ੍ਹਾਂ ਨੇ ਇੱਥੇ ਚੰਦ ਚਾੜ੍ਹੇ, ਅੱਗੇ ਵੀ ਚਾੜ੍ਹ ਦੇਣਗੇ। ਫਿਰ ਅਸੀਂ ਉੱਥੇ ਬੈਠੇ ਹੋਏ ਸਾਰੇ ਲੀਡਰਾਂ ਨੂੰ ਮੈਂ ਪੁੱਛਿਆ ਅਖੀਰ ਤੇ ਬੋਲ ਕੇ ਕਿ ਨਜਾਇਜ਼ ਮਾਈਨਿੰਗ ਦੇ ਟਿੱਪਰ ਕਰਕੇ ਮਰੇ ਨੇ, ਕੀ ਤੁਸੀਂ ਸਾਰੀਆਂ ਪਾਰਟੀਆਂ ਦੇ ਲੀਡਰ ਵਾਅਦਾ ਕਰਦੇ ਹੋ ਜੇ ਤੁਹਾਡੀ ਸਰਕਾਰ ਬਣ ਗਈ ਤੁਸੀਂ ਨਜਾਇਜ਼ ਮਾਈਨਿੰਗ ਬੰਦ ਕਰ ਦਿਓਗੇ, ਰੇਤ ਮੁਫਤ ਕਰ ਦਿਓਗੇ ਲੋਕਾਂ ਲਈ ਤੇ ਇੱਕ ਟੈਕਸ ਲਾ ਲਓਗੇ 3 ਸਲੈਬਾਂ ਬਣਾ ਕੇ, ਜਿਹਦੇ ਨਾਲ ਰੈਵਨਿਊ ਵੀ ਵੱਧ ਜਾਊਗਾ? ਇੱਕ ਬੰਦਾ ਨਹੀਂ ਬੋਲਿਆ। ਪਤਾ ਕਿਉਂ? ਕਿਉਂਕਿ 20,000 ਕਰੋੜ ਦੀ ਕਰਪਸ਼ਨ ਹੈ ਜਿਹੜੀ ਹੁਣ ਆਪ ਦੀ ਜੇਬ 'ਚ ਜਾ ਰਹੀ ਹੈ। ਪਹਿਲਾਂ ਕਾਂਗਰਸੀਆਂ ਦੀ ਸੀ, ਉਦੋਂ ਪਹਿਲਾਂ ਅਕਾਲੀ ਬੀਜੇਪੀ ਦੀ ਜੇਬ 'ਚ ਸੀ। That's the reason. ਜੇ ਵੱਡੇ ਫਾਇਦੇ ਲੈਣੇ ਆ, ਛੋਟੀਆਂ ਹਰਕਤਾਂ ਨੂੰ ਛੱਡਣਾ ਪਊਗਾ। ਔਰ ਕੌਮਾਂ ਦੀ ਗੱਲ ਕਰਨੀ ਪਊਗੀ, ਫੇਰ ਹੀ ਕੁਝ ਕਰ ਪਾਵਾਂਗੇ।
ਮੈਂ ਤਾਂ ਜੀ ਸਾਰੀ ਜਿਹੜੀ ਸੰਗਤ ਇੱਥੇ ਅੱਜ ਪਹੁੰਚੀ ਹੈ, ਸਮੁੱਚੀ ਸੰਗਤ ਹੈ। ਅੱਜ ਮੈਂ ਇੱਥੇ ਨਾ ਬਹੁਤ ਵਾਰੀ ਆਇਆ ਇਸ ਮੋਰਚੇ ਦੇ ਵਿੱਚ, ਪਰ ਅੱਜ ਮੈਂ ਜਿਹੜੀ ਸੰਗਤ ਦੀ ਸ਼ਮੂਲੀਅਤ ਦੇਖੀ ਹੈ, ਸਭ ਤੋਂ ਜ਼ਿਆਦਾ ਸੀ ਤੇ ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਇੱਥੇ ਉਹਨਾਂ ਨੇ ਪਹੁੰਚ ਕੇ ਤੇ ਪਾਰਟੀ ਦੇ ਜਿਹੜੇ ਵੀ ਲੀਡਰ ਆਏ ਸੀ, ਉਹਨਾਂ ਦੇ ਵਿਚਾਰ ਸੁਣੇ ਨੇ ਤੇ ਮੋਰਚੇ ਨੂੰ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਦੇ ਇਕੱਠ ਦੇ ਵਿੱਚ ਵੱਡਾ ਇਕੱਠ ਹੈ, ਕੀ ਗੱਲ ਨੇੜੇ ਤੇੜੇ ਕੋਈ ਲੱਗਦੀ ਹੈ?
ਇਸ ਤਰ੍ਹਾਂ ਜੀ, ਇੱਕ ਤਾਂ 10 ਦਬਾਅ ਸਰਕਾਰ ਨੇ ਮੰਨਿਆ ਕਿ ਸਰਕਾਰ ਮੀਟਿੰਗ ਲਈ ਤਿਆਰ ਹੋਈ। ਮੈਨੂੰ ਲੱਗਦਾ ਹੈ ਸਰਕਾਰ ਨੇ ਆਪਣੀ ਗਲਤੀ ਮਹਿਸੂਸ ਕਰ ਰਹੀ ਹੈ ਕਿ ਇਹ ਕਾਨੂੰਨ ਬਣਨੇ ਚਾਹੀਦੇ ਨੇ। ਇਹ ਮੈਂ ਸਮਝਦਾ ਇਹ ਇਕੱਠ ਦਾ ਬਹੁਤ ਵੱਡਾ ਫਾਇਦਾ ਪਹੁੰਚਿਆ ਹੈ, ਲਾਭ ਹੋਇਆ ਹੈ ਤੇ ਖਾਲਸਾ ਪੰਥ ਦੀ ਜਿੱਤ ਹੋਈ ਹੈ ਤੇ ਸਰਕਾਰ ਨੇ ਆਪਣੀ ਗਲਤੀ ਨੂੰ ਮੰਨਦੇ ਹੋਇਆਂ ਮੀਟਿੰਗ ਦਾ ਜੋ ਕੀਤਾ ਹੈ। ਤੇ ਮੈਂ ਸਰਕਾਰ ਨੂੰ ਸੁਝਾਅ ਦੇਣਾ ਚਾਹੁੰਦਾ ਹਾਂ, ਇਹ ਮੀਟਿੰਗ ਮੀਟਿੰਗ ਨਾ ਰਹੇ, ਇਹ ਮੀਟਿੰਗ ਜਿਹੜੀ ਮੀਟਿੰਗ ਹੋਵੇ ਉਹਦੇ ਵਿੱਚ ਸਿੱਟਾ ਨਿਕਲਣਾ ਚਾਹੀਦਾ ਹੈ।
ਪ੍ਰੋਫੈਸਰ ਸਾਹਿਬ, ਅੱਗੇ ਜੇ ਲੋੜ ਪਈ ਤਾਂ ਆਉਂਦੇ ਰਹੋਗੇ?
ਹਰਿਆਣੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹਮੇਸ਼ਾ ਨਾਲ ਖੜੀ ਹੈ, ਕਿਉਂਕਿ ਇਹ ਕੰਮ ਇਕੱਲੇ ਨਾ ਪੰਜਾਬ ਦਾ ਨਾ ਹਰਿਆਣੇ ਦਾ, ਇਹ ਦੁਨੀਆ ਭਰ ਦਾ, ਸਿੱਖਾਂ ਦਾ ਨਹੀਂ ਸਾਰੇ ਧਰਮਾਂ ਦਾ ਕੰਮ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੇ ਇਹ ਸਰਬੱਤ ਦਾ ਭਲਾ ਮੰਨਣ, ਵਾਰ-ਵਾਰ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਇਹ ਆਉਂਦਾ ਹੈ ਤੇ ਜਦੋਂ ਵੀ ਆਪਾਂ ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਦੀ ਕਰਦੇ ਹਾਂ ਤੇ ਉਹਦੇ ਵਿੱਚ ਚੌਹਾਂ ਧਰਮਾਂ ਦੀ ਬਾਣੀ ਜੋ ਵਿਰਾਜਮਾਨ ਹੈ, ਇਸ ਕਰਕੇ ਸਾਰੇ ਧਰਮਾਂ ਦਾ ਕੰਮ ਹੈ। ਅਸੀਂ ਤੇ ਇਹ ਇੱਥੋਂ ਵੀ ਮੰਗ ਉੱਠੀ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸਾਰੇ ਜਿਹੜੇ ਧਰਮ ਨੇ ਆਦਰ ਸਤਿਕਾਰਯੋਗ ਨੇ, ਸਤਿਕਾਰਯੋਗ ਨੇ, ਸਾਰੇ ਧਰਮਾਂ ਦੇ ਗ੍ਰੰਥਾਂ ਬਾਰੇ ਕਾਨੂੰਨ ਬਣਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਖਾਲਸਾ।